ਬਣ ਮਸਤ ਮਨਾ ਦੇ ਲੁੱਟ ਨਜ਼ਾਰੇ ਜ਼ਿੰਦਗੀ ਦੇ, ਇਹ ਟੈਨਸ਼ਨ ਲੈ ਕੇ ਵੱਡੇ ਵੱਡੇ ਲਾਲੇ ਤੁਰ ਗਏ।
ਜੱਟ ਦੀਆਂ ਸੰਗਤਾਂ ਨੇ ਤਾੜੀਆਂ ਵਜਾਉਂਦੀਆਂ,
ਉਹ ਜੱਟ ਦੀਆਂ ਸੰਗਤਾਂ ਨੇ ਤਾੜੀਆਂ ਵਜਾਉਂਦੀਆਂ,
ਮੱਥੇ ਤੇ ਤਿਲਕ ਸਿਰ ਚੁੰਨੀਆਂ ਨੇ ਸੋਂਦੀਆਂ,
ਮੱਥੇ ਤੇ ਤਿਲਕ ਸਿਰ ਚੁੰਨੀਆਂ ਨੇ ਸੋਂਦੀਆਂ।
ਆਪਣੇ ਜਗਰਾਤੇ ਤੇ ਅੱਜ ਤੁਸੀਂ ਆਪ ਪਧਾਰੋ ਜੀ। ਜੈ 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 ਮਾਂ, ਜੈ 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 ਮਾਂ, ਜੈ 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 ਮਾਂ, ਜੈ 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 ਮਾਂ, ਜੈ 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 ਜੈਕਾਰਾ ਸਭ ਦੇ ਦੁਖੜੇ ਦੂਰ ਕਰਨ ਵਾਲੀ ਦਾ, ਜੈਕਾਰਾ ਜੱਗ ਦੀਆਂ ਜੋਤਾਂ ਵਾਲੀ ਦਾ, ਬੋਲੋ ਸੱਚੇ ਦਰਬਾਰ ਕੀ, ਦਰਬਾਰ ਕੀ, ਦਰਬਾਰ ਕੀ। ਬੋਲੀਏ ਸੱਚੇ ਦਰਬਾਰ ਕੀ। ਹਰੀ ਓਮ ਗੋਰੀ ਲਾਲ ਨੂੰ ਮਨਾਵਾਂ ਮੈਂ ਹੱਥ ਜੋੜ ਜੋੜ ਕੇ, ਆ ਜਾਓ ਸਭਾ ਵਿੱਚ ਸਭ ਕਾਜ ਛੋੜ ਛੋੜ ਕੇ। ਨਮੋ ਨਮਾ ਨਮੋ ਨਮਾ ਨਮੋ ਨਮਾ।
गुरुदेव तुम्हारे चरणों में, गुरुदेव तुम्हारे चरणों में प्रणाम है बारंबार, प्रणाम है बारंबार। नमो नमः, नमो नमः। हे मातेश्वरी जागेश्वरी, माँ वैष्णो, माँ जगदम्बे, चिंतापूर्णी माँ, नैना देवी माँ, ਮਾਂ ਇੱਕ ਇਲਤਜ਼ਾ ਹੈ, ਇੱਕ ਗੁਜ਼ਾਰਿਸ਼ ਹੈ, ਇੱਕ ਬੇਨਤੀ ਹੈ, ਇੱਕ ਪ੍ਰਾਰਥਨਾ ਹੈ, ਇੱਕ ਅਰਦਾਸ ਹੈ ਮਾਂ। ਅਰਦਾਸ ਜਗਰਾਤਾ ਕਰਾਉਣ ਵਾਲਿਆਂ ਦੀ, ਅਰਦਾਸ ਜਗਰਾਤਾ ਸੁਣਨ ਵਾਲਿਆਂ ਦੀ, ਅਰਦਾਸ ਜਗਰਾਤਾ ਗਾਉਣ ਵਾਲਿਆਂ ਦੀ। ਮਾਂ ਗੌਰ ਨਾਲ ਸੁਣੀ ਸਾਡੇ ਸਾਰਿਆਂ ਦੀ ਇਹ ਅਰਦਾਸ ਹੈ। ਕੋਈ ਬਿਮਾਰ ਦਵਾਈ ਨੂੰ ਨਾ ਤਰਸੇ ਤੇ ਕੋਈ ਰੋਵੇ ਨਾ ਕਿਸਮਤਾਂ ਖੋਟੀਆਂ ਨੂੰ।
ਉੱਚੀ ਮਾਰੀ ਬੋਲ ਕੇ ਜੈਕਾਰਾ, ਤਰ ਜਾਣ ਵਾਲਿਆ, ਤਰ ਜਾਣ ਵਾਲਿਆ। ਤੇਰੀ ਜੈ। ਟੇਢੇ ਮੇਢੇ ਰਸਤੇ ਤੇ ਪਾ ਕੇ ਡੰਡੀਆਂ, ਮਸਤੀ ਚੜਾਉਂਦੀਆਂ ਪੁਲਾਂ ਜੋ ਠੰਡੀਆਂ। ਦਿਲ ਖੋਲ ਮੰਗ ਲਈ ਮੁਰਾਦਾਂ ਦਾਤੀ ਤੋਂ, ਦਿਲ ਖੋਲ ਮੰਗ ਲਈ ਮੁਰਾਦਾਂ ਦਾਤੀ ਤੋਂ, ਝੋਲੀ ਨੂੰ ਫੈਲਾ ਲਈ ਪਰ ਮੂੰਹ ਸੰਗੀ ਨਾ, ਝੋਲੀ ਨੂੰ ਫੈਲਾ ਲਈ ਪਰ ਮੂੰਹ ਸੰਗੀ ਨਾ, ਮੂੰਹ ਸੰਗੀ ਨਾ। ਬਾਈ ਜੀ ਕੁਟੀ ਵਾਲੇ ਮਾਤਾ ਜੀ ਸਾਡੇ ਕੋਲ ਪਹੁੰਚ ਚੁੱਕੇ ਨੇ ਦਰਸ਼ਨਪੁਰੀ ਜੀ ਤੋਂ। ਨੰਗਲੀ ਵਾਲੇ ਮਹਾਰਾਜ ਜੀ ਇੱਥੇ ਪਹੁੰਚੇ। ਇੱਥੇ ਪਹੁੰਚਣ ਤੇ ਏਕਤਾ ਵੈਲਫੇਅਰ ਕਲੱਬ ਵੱਲੋਂ ਉਹਨਾਂ ਦਾ ਹਾਰਦਿਕ ਸਵਾਗਤ ਕੀਤਾ ਜਾਂਦਾ। ਨਾਲ ਰੋਸ਼ਾ ਜੀ ਉਹ ਵੀ ਪਹੁੰਚੇ ਨੇ, ਉਹਨਾਂ ਦਾ ਇੱਥੇ ਪਹੁੰਚਣ ਤੇ ਮਨਜੀਤ ਜੀ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਉੱਚੀ ਮਾਰੀ ਬੋਲ ਕੇ ਜੈਕਾਰਾ, ਉੱਚੀ ਮਾਰੀ ਬੋਲ ਕੇ ਜੈਕਾਰਾ, ਤਰ ਜਾਣ ਵਾਲਿਆ, ਤਰ ਜਾਣ ਵਾਲਿਆ। ਜੈਕਾਰਾ ਸੁਨਹਿਰੀ ਨੇਤਰਾਂ ਵਾਲੀ ਦਾ।
ਕੇ ਤਾਲੀਆਂ ਵਜਾ ਦਿਓ ਦਵਿੰਦਰ ਖੰਨੇ ਵਾਲਾ ਜੀ ਦੇ ਲਈ। ਇਦਾਂ ਦੀਆਂ ਤਾਲੀਆਂ ਨਾ ਵਜਾਇਓ, ਖੁੱਲ ਕੇ ਤਾਲੀਆਂ ਵਜਾਇਆ ਕਰੋ। ਸੋ ਬਹੁਤ ਬਹੁਤ ਸ਼ੁਕਰੀਆ। ਇੱਕ ਵਾਰੀ ਤਾਲੀਆਂ ਵਜਾ ਦਿਓ ਸਾਰੇ ਹੀ। ਜਾਗਰਣ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ। ਜਗਰਾਤੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਜੈਕਾਰੇ ਦੀ ਆਵਾਜ਼ ਘਟਣੀ ਨਹੀਂ ਚਾਹੀਦੀ। ਸੰਗਤਾਂ ਨੂੰ ਲੱਗਦਾ ਕਿਤੇ ਥੋੜਾ ਠੰਡਾ ਪੈ ਗਿਆ ਮਾਮਲਾ। ਤੁਹਾਡੇ ਜੈਕਾਰਿਆਂ ਨਾਲ ਹੀ ਇੱਥੇ ਗੂੰਜ ਜਿਹੜੀ ਉਹ ਬਰਕਰਾਰ ਰਹਿਣੀ ਹੈ। ਜੈਕਾਰਾ ਸ਼ੇਰਾਂ ਵਾਲੀ ਦਾ। ਪਤਾ ਲੱਗਣਾ ਚਾਹੀਦਾ ਕਿ ਖੰਨੇ ਦੇ ਜਿੰਨੇ ਵਾਸੀ ਨੇ ਮਾਤਾ ਰਾਣੀ ਨੂੰ ਕਿੰਨਾ ਪਿਆਰ ਕਰਦੇ ਆ। ਮਾਤਾ ਰਾਣੀ ਆਪ ਚੱਲ ਕੇ ਤੁਹਾਡੇ ਗਰਾਂ ਆਏ ਆ। ਜਾਗੇ ਦੀ ਜੋ ਅੱਜ ਰਾਤ ਜਿਹੜੀ ਹੈ ਉਹ ਤੁਸੀਂ ਹੰਢਾ ਰਹੇ ਹੋ, ਅੱਜ ਮਾਣ ਰਹੇ ਹੋ। ਬੜੀ ਖੁਸ਼ੀ ਦੀ ਗੱਲ ਹੈ ਸਾਡੇ ਲਈ। ਮੈਂ ਅਕਸਰ ਇਹ ਗੱਲ ਕਹਿੰਦਾ ਕਿ ਸਾਡਾ ਅਹ, ਸਿਆਸੀ ਤਾਲੁਕਾਤਾਂ ਤੋਂ ਕਾਫੀ ਜਿਵੇਂ ਦੂਰ ਮੈਂ ਕਹੂੰਗਾ, ਸਾਡਾ ਜੋ ਇੱਕ ਪਰਿਵਾਰਕ ਤਾਲੁਕਾਤ ਨੇ, ਸਰਦਾਰ ਬਹਾਦਰ ਸਰਦਾਰ ਹਰਚੰਦ ਸਿੰਘ ਜੀ ਬਰਸਟ ਸਾਹਿਬ, ਇਹ ਸਾਡੇ ਸਾਰੇ ਪਰਿਵਾਰ ਲਈ ਇਹਨਾਂ ਦਾ ਜਿਹੜਾ ਰੁਤਬਾ ਹੈ ਉਹ ਸਾਡੇ ਪਰਿਵਾਰ ਦੇ ਵਿੱਚ ਉਹ ਸਿਆਸੀ ਤਾਲੁਕਾਤਾਂ ਤੋਂ ਬਹੁਤ ਉੱਤੇ ਹੈ। ਨਾਲ ਹੀ ਮੇਰੇ ਵੱਡੇ ਵੀਰ ਜੀ, ਅਹ ਸਾਡੇ ਬਾਈ ਜੀ ਤਰਨਪ੍ਰੀਤ ਸਿੰਘ ਸੋਹਨ ਸਾਹਿਬ, ਜਦੋਂ ਵੀ ਅਸੀਂ ਜਦੋਂ ਵੀ ਅੱਧੀ ਰਾਤ ਨੂੰ ਵੀ ਕਦੇ ਇਹਨਾਂ ਨੂੰ ਕੋਈ ਤਕਲੀਫ ਦਿੱਤੀ ਹੋਵੇ, ਇਹ ਸਾਡੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਹਰ ਸਾਲ ਦੀ ਤਰ੍ਹਾਂ, ਹਰ ਵਾਰ ਦੀ ਤਰ੍ਹਾਂ, ਹਰ ਦਿਨ ਹਰ ਪਲ ਦੀ ਤਰ੍ਹਾਂ ਸਾਡੇ ਨਾਲ ਖੜਦੇ ਆ। ਔਰ ਇਕੱਲਾ ਸਿਰਫ ਜਾਗਰਣ ਦੇ ਵੱਲੋਂ ਹੀ ਨਹੀਂ, ਹਰ ਪਾਸਿਓਂ ਸਾਡੀ ਹਰ ਤ- ਹਰ ਤਰੀਕੇ ਨਾਲ ਜਿੱਥੇ ਕਿਤੇ ਨਗਰ ਦਾ ਕੋਈ ਨਿਵਾਸ ਹੋ ਸਕੇ, ਕਿਤੇ ਜਿੱਥੇ ਕਿਤੇ ਕੋਈ ਗਰੋਥ ਹੋ ਸਕੇ ਨਗਰ ਦੇ ਵਿੱਚ, ਕੋਈ ਕਿਸੇ ਤਰ੍ਹਾਂ ਦਾ ਵੀ ਕੁਝ ਬੈਟਰਮੈਂਟ ਹੋ ਸਕੇ ਸਾਡੇ ਸ਼ਹਿਰ ਵਾਸਤੇ, ਸਾਡੇ ਹਲਕੇ ਵਾਸਤੇ, ਮੈਂ ਇਹ ਗੱਲ ਕਹੂੰਗਾ ਕਿ ਇਹ ਤੁਹਾਡੇ ਸਾਰਿਆਂ ਦੀ ਸੇਵਾ ਦੇ ਵਿੱਚ ਹਰ ਵੇਲੇ ਹਾਜ਼ਰ ਰਹਿੰਦੇ ਨੇ।
ਅੱਜ ਬਹੁਤ ਹੀ ਖੁਸ਼ੀ ਦਾ ਮੌਕਾ ਹੈ ਜਦੋਂ ਆਪਾਂ ਏਕਤਾ ਵੈਲਫੇਅਰ ਕਲੱਬ ਵੱਲੋਂ ਬਾਈਵਾਂ ਵਿਸ਼ਾਲ ਭਗਵਤੀ ਜਾਗਰਣ ਕਰਨ ਵਾਸਤੇ ਸਾਰੇ ਇਕੱਤਰ ਹੋਏ ਹਾਂ। ਮੈਂ ਇਸ ਮੌਕੇ ਤੇ ਸਾਰੀ ਸੰਗਤ ਨੂੰ ਵਧਾਈ ਦਿੰਦਾ ਔਰ ਸਾਰੇ ਪ੍ਰਬੰਧਕਾਂ ਦਾ ਧੰਨਵਾਦ ਕਰਦਾ ਜਿਹੜੇ ਹਰ ਸਾਲ ਏਕਤਾ ਵੈਲਫੇਅਰ ਕਲੱਬ ਵੱਲੋਂ ਸਾਰੀਆਂ ਸੰਗਤਾਂ ਨੂੰ ਮਾਤਾ ਦੇ ਜਾਗਰਣ ਵਿੱਚ ਬੁਲਾ ਕੇ ਉਸ ਪ੍ਰਮਾਤਮਾ ਦੇ ਚਰਨਾਂ ਨਾਲ ਜੋੜਦੇ ਨੇ ਔਰ ਸਰਬੱਤ ਦੇ ਭਲੇ ਦਾ ਜਿਹੜਾ ਹੋਕਾ ਦਿੰਦੇ ਨੇ। ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ, ਬਹੁਤ ਬਹੁਤ ਮੁਬਾਰਕਾਂ।
ਦੇਖੋ, ਸਭ ਤੋਂ ਪਹਿਲਾਂ ਮੈਂ ਏਕਤਾ ਵੈਲਫੇਅਰ ਕਲੱਬ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਔਰ ਸ਼ਲਾਘਾ ਕਰਦਾ ਕਿ ਬਾਈਵਾਂ ਮਾਂ ਭਗਵਤੀ ਜੀ ਦਾ ਜਾਗਰਣ ਬਾਈ ਸਾਲ ਹੋ ਗਏ ਲਗਾਤਾਰ ਕਰਵਾ ਰਹੇ। ਅੱਜ ਮਰਹੂਮ ਜਨਾਬ ਸਰਦੂਲ ਸਿਕੰਦਰ ਜੀ ਦੀ ਨਿੱਘੀ ਯਾਦ ਦੇ ਵਿੱਚ ਇਹ ਸਮਰਪਿਤ ਹੋ ਚੁੱਕਿਆ ਹੈ ਜਾਗਰਣ। ਉਹਨਾਂ ਨੇ ਸ਼ੁਰੂਆਤ ਕੀਤੀ ਸੀ ਆਪਣੇ ਨਾਲ ਪੂਰੀ ਟੀਮ ਨੂੰ ਨਾਲ ਲੈ ਕੇ। ਬੇਸ਼ੱਕ ਅੱਜ ਉਹ ਸਰੀਰਕ ਰੂਪ 'ਚ ਸਾਡੇ ਵਿੱਚ ਨਹੀਂ ਰਹੇ, ਪਰ ਉਹਨਾਂ ਦੀਆਂ ਯਾਦਾਂ, ਉਹਨਾਂ ਦੀ ਗਾਇਕੀ, ਉਹਨਾਂ ਦੀ ਆਵਾਜ਼ ਅੱਜ ਵੀ ਸਾਡੇ ਵਿੱਚ ਹੈ।
ਸੋ ਉਹਨਾਂ ਨੂੰ ਇੱਕ ਸਮਝ ਲਓ ਆਪਣੇ ਵੱਲੋਂ ਸ਼ਰਧਾਂਜਲੀ ਦੇ ਤੌਰ ਤੇ ਹਰ ਸਾਲ ਯਾਦ ਕੀਤਾ ਜਾਂਦਾ ਔਰ ਮਹਾਮਾਈ ਦੀ ਅਪਾਰ ਕਿਰਪਾ ਸਦਕਾ, ਮਾਤਾ ਰਾਣੀ ਦੀ ਅਪਾਰ ਕਿਰਪਾ ਸਦਕਾ ਸਾਡੇ ਖੰਨੇ ਸ਼ਹਿਰ ਦੇ ਉੱਤੇ ਬੜੀ ਬਖਸ਼ਿਸ਼ ਹੁੰਦੀ ਹੈ, ਜਿਹੜਾ ਐਡਾ ਵੱਡਾ ਵਿਸ਼ਾਲ ਭਗਵਤੀ ਜਾਗਰਣ ਹੁੰਦਾ। ਮਹਾਮਾਈ ਦੇ ਚਰਨਾਂ 'ਚ ਅਰਦਾਸ ਹੈ, ਬੇਨਤੀ ਹੈ ਕਿ ਆਪਣਾ ਮਿਹਰ ਭਰਿਆ ਹੱਥ ਸਾਡੇ ਖੰਨੇ ਸ਼ਹਿਰ ਤੇ ਰੱਖਣ, ਸਾਡੇ ਸੂਬੇ ਪੰਜਾਬ ਤੇ ਰੱਖਣ, ਸਾਡੇ ਦੇਸ਼ ਭਾਰਤ ਤੇ ਰੱਖਣ। ਸਾਡਾ ਆਪਸੀ ਭਾਈਚਾਰਾ, ਏਕਤਾ, ਪਿਆਰ, ਮੁਹੱਬਤ ਇਸੇ ਤਰੀਕੇ ਨਾਲ ਬਰਕਰਾਰ ਰਹੇ। ਔਰ ਮੈਂ ਏਕਤਾ ਵੈਲਫੇਅਰ ਦੇ ਸਾਰੇ ਮੈਂਬਰ ਸਾਹਿਬਾਨਾਂ ਨੂੰ, ਖਾਸ ਤੌਰ ਤੇ ਬਹੁਤ ਸਤਿਕਾਰਯੋਗ ਮੈਡਮ ਅਮਰ ਨੂਰੀ ਜੀ ਨੂੰ ਇਸ ਵੱਡੇ ਉਪਰਾਲੇ ਦੇ ਲਈ ਮੈਂ ਜਿੱਥੇ ਵਧਾਈ ਦਿੰਦਾ, ਉੱਥੇ ਇਹਨਾਂ ਦਾ ਧੰਨਵਾਦ ਵੀ ਕਰਦਾ। ਜੈ ਮਾਤਾ ਦੀ।
ਏਕਤਾ ਵੈਲਫੇਅਰ ਕਲੱਬ ਖੰਨਾ ਵੱਲੋਂ ਹਰ ਸਾਲ ਬਹੁਤ ਹੀ ਵੱਡੇ ਪੱਧਰ ਤੇ ਮਹਾਮਾਈ ਦਾ ਜਾਗਰਣ ਕਰਵਾਇਆ ਜਾਂਦਾ। ਇਹ ਜਾਗਰਣ ਜਨਾਬ ਸਰਦੂਲ ਸਿਕੰਦਰ ਜੀ ਨੇ ਸ਼ੁਰੂ ਕੀਤਾ ਸੀ ਔਰ ਅੱਜ ਤੁਸੀਂ ਦੇਖੋ ਕਿ ਉਹਨਾਂ ਨੂੰ ਸ਼ਰਧਾਂਜਲੀ ਵੀ ਹੈ ਔਰ ਹਜ਼ਾਰਾਂ ਦੀ ਗਿਣਤੀ 'ਚ ਲੋਕ ਇਕੱਠੇ ਹੋਏ ਨੇ। ਬਹੁਤ ਵਧੀਆ ਵੱਡੇ ਪੱਧਰ ਤੇ ਮਹਾਮਾਈ ਦਾ ਇਹ ਪਵਿੱਤਰ ਜਾਗਰਣ ਹੋ ਰਿਹਾ। ਮੈਂ ਤਾਂ ਇਹੀ ਮੰਗ ਕਰਦਾ, ਮਹਾਮਾਈ ਤੋਂ ਦੁਆ ਕਰਦਾ ਕਿ ਸਾਡੇ ਖੰਨੇ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ, ਅਸ਼ੀਰਵਾਦ ਦੇਣ, ਹਰ ਇੱਕ ਦੀ ਮਨੋਕਾਮਨਾਵਾਂ ਪੂਰੀਆਂ ਹੋਣ ਔਰ ਹਰ ਇੱਕ ਦੀ ਜ਼ਿੰਦਗੀ ਖੁਸ਼ਹਾਲ ਹੋਵੇ। ਸਾਡੇ ਖੰਨੇ ਨੂੰ ਸੁੱਖ, ਸ਼ਾਂਤੀ, ਤਰੱਕੀ, ਖੁਸ਼ਹਾਲੀ ਮਹਾਮਾਈ ਬਖਸ਼ਣ ਔਰ ਅਸੀਂ ਸਾਰੇ ਇਸੇ ਤਰ੍ਹਾਂ ਮਹਾਮਾਈ ਦਾ ਗੁਣਗਾਨ ਕਰਦੇ ਰਹੀਏ। ਬਹੁਤ ਬਹੁਤ ਧੰਨਵਾਦ। ਜੈ ਮਾਤਾ ਦੀ।
ਪਰ ਉਹਨਾਂ ਦਾ ਜਿਹੜਾ ਪਰਿਵਾਰ ਹੈ, ਉਹਨਾਂ ਦਾ ਬਹੁਤ ਵੱਡਾ ਸਹਿਯੋਗ।
ਸਭ ਤੋਂ ਪਹਿਲਾਂ ਸਾਰੇ ਅ, ਭਗਤਾਂ ਨੂੰ ਜੈ ਮਾਤਾ ਦੀ। ਤੇ ਜਿੰਨੇ ਵੀ ਤੁਸੀਂ ਸਾਰੇ ਜਾਣੇ ਮੀਡੀਆ ਸੰਗਤ ਬਣ ਕੇ ਸਾਰੇ ਜਾਣੇ ਤੁਸੀਂ ਆਏ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਹੈ ਤੇ ਅ, ਨਿੱਘਾ ਸਵਾਗਤ ਵੀ ਹੈ।
ਇੱਕ ਵਾਰੀ ਉਹਨਾਂ ਲਈ ਵੀ ਖੁੱਲ ਕੇ ਤਾਲੀਆਂ ਵਜਾ ਦਿਓ, ਖੁੱਲ ਕੇ ਤਾਲੀਆਂ ਵਜਾ ਦਿਓ। ਸੋ ਜੋ ਜੋ ਮਹਾਮਾਈ ਨੂੰ ਪਿਆਰ ਕਰਦੇ ਨੇ, ਇੱਕ ਵਾਰੀ ਦੋ ਹੱਥ ਉੱਪਰ ਕਰਕੇ।
ਤੇ ਬਾਈਵਾਂ ਬਾਈ ਸਾਲਾਂ ਤੋਂ ਮਾਤਾ ਰਾਣੀ ਦੀ ਕਿਰਪਾ ਨਾਲ ਹੋ ਰਿਹਾ ਹੈ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਹਰੇਕ ਵਾਰ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਇੱਕ ਲੈਵਲ ਅਪ ਕਰ ਦਈਏ, ਕਿਉਂਕਿ ਇਕੱਲੇ ਸਾਡੇ ਜਾਗਰਣ ਦੀ ਨਹੀਂ, ਸਾਡੇ ਸ਼ਹਿਰ ਖੰਨੇ ਦੀ ਗੱਲ ਆ।
ਸਾਰਿਆਂ ਦੇ ਨਹੀਂ ਖੜੇ ਹੋਏ, ਆ ਦੋ ਹੱਥਾਂ ਦੇ ਵੀ ਬੜੇ ਵੱਡੇ ਮਸਲੇ ਹੁੰਦੇ ਨੇ। ਐਵੇਂ ਨਾ ਕਿਤੇ ਸੋਚਿਓ, ਐਵੇਂ ਨਾ ਕਿਤੇ ਭੁਲੇਖੇ 'ਚ ਰਹਿ ਜਿਓ। ਕਾਹਦਾ ਹੰਕਾਰ, ਕਾਹਦਾ ਮਾਣ ਆ ਮਿੱਟੀ ਦੇ ਤਾਬੂਤ ਦਾ।
ਸੋ ਸਾਡਾ ਸ਼ਹਿਰ ਖੰਨਾ ਹਮੇਸ਼ਾ ਆਬਾਦ ਰਵੇ ਤੇ ਪ੍ਰਮਾਤਮਾ ਸਾ- ਜਿਵੇਂ ਪੂਰੇ ਏਸ਼ੀਆ 'ਚ ਨਾਮ ਆ ਸਾਡੀ ਦਾਣਾ ਮੰਡੀ ਦਾ, ਇਦਾਂ ਹੀ ਅਸੀਂ ਚਾਹੁੰਦੇ ਹਾਂ ਕਿ ਅਸੀਂ ਪੰਜਾਬ 'ਚ ਆਪਣਾ ਕੋਈ ਵੀ ਇਵੈਂਟ ਹੋਵੇ ਖੰਨੇ ਦੇ ਵਿੱਚ, ਉਹ ਪੰਜਾਬ ਪੰਜਾਬ ਦਾ ਨਹੀਂ ਬਲਕਿ ਪੂਰੇ ਏਸ਼ੀਆ ਦਾ, ਪੂਰੇ ਵਰਲਡ ਦਾ ਸਭ ਤੋਂ ਵੱਡਾ ਇਵੈਂਟ ਲੱਗੇ ਉਹ, ਚਾਹੇ ਚਾਹੇ ਉਹ ਜਾਗਰਣ ਕਰ ਰਹੇ ਹਾਂ ਆਪਾਂ, ਚਾਹੇ ਅਸੀਂ ਕਿਸੇ ਤਰੀਕੇ ਦਾ ਫੰਕਸ਼ਨ ਕਰ ਰਹੇ ਹਾਂ ਜਿਹਦੇ ਵਿੱਚ ਸਾਡਾ ਖੰਨਾ ਇਨਵੋਲਵ ਹੈ, ਚਾਹੇ ਉਹ
ਜਦੋਂ ਚਲਾ ਜਾਂਦਾ ਨਾ ਆਖਰੀ ਸਾਹਾਂ ਦੇ ਵਿੱਚ, ਸੀਵਿਆਂ ਦੇ ਵਿੱਚ, ਘਰ ਦੇ ਕਹਿੰਦੇ ਛੇਤੀ ਨਾਲ ਫੂਕੋ ਤੇ ਚੱਲ ਕਰ। ਇੰਨਾ ਕੋਈ ਹਿੰਮਤ ਪ੍ਰਸਤ ਇਨਸਾਨ। ਇਸ ਕਰਕੇ ਜੇ ਜ਼ਿੰਦਗੀ ਦਿੱਤੀ ਉਸ ਮਾਲਕ ਨੇ, ਦੋ ਹੱਥ ਉੱਪਰ ਕਰਕੇ ਮੇਰੇ ਨਾਲ ਕਹਿ ਦਿਓ, ਜੈ ਚਿੰਤਪੁਰਨੀ ਮਈਆ ਜੀ ਦਾ ਜੈ ਜਵਾਲਾ ਮਈਆ ਜੀ ਦਾ।
ਚਿਹਰਾ ਕਰਦੇ ਆ। ਮੈਂ ਚਾਹੁੰਦਾ ਕਿ ਉਹ ਪੂਰੇ ਵਰਲਡ 'ਚ ਫੇਮਸ ਹੋਵੇ, ਹਨਾ ਜੀ?
कि एक बाप के हम हैं बेटे, एक हमारी माता।
ਸੋ ਇਸ ਕਰਕੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਆਨੰਦ ਮਾਣ ਕੇ ਜਾਇਓ।
एक बाप के हम हैं बेटे, अरे एक हमारी माता।
ਗੌਤਮ ਜਲੰਧਰੀ ਜੀ ਆਏ ਨੇ, ਆ ਲੱਕੀ ਧੀਮਾਨ ਜੀ ਪਹਿਲਾਂ ਗਾ ਕੇ ਗਏ ਨੇ, ਬਲਵੀਰ ਰਾਏ ਜੀ ਕਰਕੇ ਗਏ ਨੇ।
दाना पानी आपो अपना, कौन किसी का खाता।
ਫਿਰ ਹੁਣ ਤਕਰੀਬਨ ਬਾਰਾਂ ਵਜੇ ਤੋਂ ਬਾਅਦ ਰੋਸ਼ਨ ਪ੍ਰਿੰਸ ਜੀ ਆਉਣਗੇ।
दाना पानी आपो अपना, कौन किसी का खाता।
ਆ ਉਸ ਤੋਂ ਪਹਿਲਾਂ ਥੋੜੀ ਥੋੜੀ ਹਾਜ਼ਰੀ ਮੈਂ ਤੇ ਮੇਰਾ ਛੋਟਾ ਭਰਾ ਲਾਭ, ਅਸੀਂ ਦੋਵੇਂ ਦੋਵੇਂ ਜਾਣੇ ਦੇਵਾਂਗੇ।
अरे ना जाने फिर किस मूरख ने लड़ना हमें सिखाया है।
ਕੋਸ਼ਿਸ਼ ਕਰਾਂਗੇ ਜਿਹੜੀ ਵੱਧ ਤੋਂ ਵੱਧ ਹਾਜ਼ਰੀ ਅਸੀਂ ਲਾ ਸਕੀਏ ਤੇ ਤੁਹਾਡੇ ਸਾਰਿਆਂ ਦਾ ਆਸ਼ੀਰਵਾਦ ਤੇ ਦੁਆਵਾਂ ਲੈ ਸਕੀਏ।
सबसे कर लो प्यार जगत में, कोई नहीं पराया रे। ਇੱਕ।
ਸਭ ਤੋਂ ਵੱਡੀ ਮੈਂ ਜਿਹੜੀ ਅਗਵਾਈ ਆ, ਉਹ ਹੈ ਵੀ ਖੰਨਾ ਮੀਡੀਆ ਪ੍ਰੈਸ ਦੀ ਦੇਣਾ ਚਾਹੁੰਦਾ ਵੀ ਉਹਨਾਂ ਨੇ ਬਹੁਤ ਹੁੰਮ ਹੁਮਾ ਕੇ ਹਰ ਸਾਲ ਵਾਂਗੂ ਇੱਥੇ ਆਉਂਦੇ ਆ ਔਰ ਸਾਡਾ ਪੁਰਜ਼ੋਰ ਸਾਥ ਦਿੰਦੇ ਆ। ਪਰ ਮੈਨੂੰ ਸਭ ਤੋਂ ਜ਼ਿਆਦਾ ਖੁਸ਼ੀ ਹੁੰਦੀ ਹੈ ਜਦੋਂ ਪੂਰਾ ਖੰਨਾ ਆਪ ਆ ਕੇ ਇੱਥੇ ਹਾਜ਼ਰੀ ਲਾਉਂਦਾ ਹੈ, ਸਾਰੇ ਜਾਣੇ ਇੱਥੇ ਪਹੁੰਚ ਕੇ ਮਾਤਾ ਰਾਣੀ ਦੇ ਚਰਨਾਂ ਦੇ ਵਿੱਚ ਗੁਣਗਾਨ ਕਰਦੇ ਆ ਮਾਤਾ ਰਾਣੀ ਦਾ, ਪੂਰੇ ਜਾਗੇ ਦੀ ਰਾਤ ਕੱਟਦੇ ਆ। ਔਰ ਸਾਡੇ ਜਿੰਨੇ ਵੀ ਹੋਰ ਪਤਵੰਤੇ ਜਿਹੜੇ ਸਾਡੇ ਖਾਸ ਜਿਹੜੇ ਭਗਤ ਬਹੁਤ ਦਿਲ ਦੇ ਕਰੀਬ ਸਾਡੇ ਉਹ ਆਏ, ਅ, ਸਾਈਂ ਕੇ ਦੀਵਾਨੇ ਕਲੱਬ, ਅ, ਲੰਬੜਦਾਰ ਬੰਤ ਸ- ਅ, ਜਿਹੜੇ ਬੰਤ ਸਿੰਘ ਜੀ ਦੀ ਫੈਮਿਲੀ ਜਿਹੜੀ ਹੈ, ਉਹਨਾਂ ਦੀ ਪਲਾਟ ਦੇ ਵਿੱਚ ਇਹ ਜਗਰਾਤਾ ਹੁੰਦਾ ਹੈ ਔਰ ਬੜੇ ਸਾਲਾਂ ਤੋਂ ਹੁੰਦਾ ਹੈ। ਔਰ ਨਾਲ ਦੀ ਨਾਲ ਮੈਂ ਸਭ ਤੋਂ ਜ਼ਿਆਦਾ thank you ਕਰਦਾ ਸਾਡੇ ਪੁਸ਼ਪਾ ਮਾਤਾ ਜੀ ਸਿਐਟਲ ਤੋਂ, ਜੀਤ ਬਾਬਾ ਜੀ ਬੈਲਜੀ- ਅ, ਬੈਲਜੀਅਮ ਤੋਂ, ਔਰ ਨਾਲ ਹੀ ਅ, ਸਾਡੇ ਸੋਮ ਜੀ, ਸੋਮ ਥਿੰਦ ਜੀ ਯੂਕੇ ਤੋਂ, ਜਾਂ ਜਿੰਨੀਆਂ ਵੀ ਹੋਰ ਪਰਸਨੈਲਿਟੀ ਸਾਡੇ ਕੋਲ ਆਈਆਂ, ਸਾਡੇ ਬਾਈ ਜੀ ਕੁਟੀਆ ਤੋਂ, ਅ, ਨਿਰਦੋਸ਼ਪੁਰੀ ਜੀ ਮਹਾਰਾਜ, ਦਰਸ਼ਨਪੁਰੀ ਜੀ ਮਹਾਰਾਜ, ਔਰ ਜਿਨ੍ਹਾਂ ਜਿਹਦਾ ਮੈਂ ਨਾਮ ਨਾ ਲੈ ਸਕਿਆ, ਸਾਡੇ ਸੰਤ ਫਰੌਰ ਤੋਂ ਬਾਬਾ ਜੀ, ਉਹਨਾਂ ਨੇ ਵੀ ਇੱਥੇ ਅ, ਚਰਨ ਪਾਏ, ਸਾਡੇ ਜਗਰਾਤੇ ਦੀ ਸ਼ਾਨ ਵਧਾਈ, ਚਾਰ ਚੰਨ ਲਾਏ ਜਾਗਰਣ ਦੀ ਰੌਣਕ ਨੂੰ। ਔਰ ਜਿੰਨੇ ਵੀ ਸਾਡੇ ਸਿੰਗਰ ਵੀ ਆਏ, ਅ, ਗੌਤਮ ਜਲੰਧਰੀ ਜੀ, ਬਲਵੀਰ ਰਾਏ ਜੀ, ਲੱਕੀ ਧੀਮਾਨ ਜੀ ਔਰ ਰੋਸ਼ਨ ਪ੍ਰਿੰਸ ਸਾਡੇ ਵੱਡੇ ਭਾਜੀ, ਉਹਨਾਂ ਨੇ ਆ ਕੇ ਮੈਂ ਕਹਿੰਦਾ ਵੀ ਸਿਰਫ ਅ, ਆਪਣਾ ਹੀ ਨਹੀਂ, ਸਿਕੰਦਰ ਪਰਿਵਾਰ ਦਾ ਨਾਮ ਵੀ ਹੋਰ ਉੱਚਾ ਕੀਤਾ ਉਹਨਾਂ ਨੇ ਇੱਥੇ ਆ ਕੇ। ਔਰ ਪੂਰੇ ਖੰਨਾ ਸ਼ਹਿਰ ਨੇ ਬੜੀ ਹੌਸਲਾ ਅਫਜ਼ਾਈ ਦਿੱਤੀ, ਹਰ ਸਾਲ ਦੀ ਤਰ੍ਹਾਂ ਬਹੁਤ ਪਿਆਰ ਦਿੱਤਾ। ਔਰ ਮੇਰੀ ਇਹੀ ਬੇਨਤੀ ਹੈ, ਇਹ ਐਡਾ ਜਿਹੜਾ ਛੋਟਾ ਜਿਹਾ ਬੂਟਾ ਲੱਗਿਆ ਸੀ, ਹੁਣ ਐਡਾ ਇਹਨੂੰ ਫਲ ਲੱਗ ਗਿਆ, ਇਹ ਫਲ ਖੰਨਾ ਸ਼ਹਿਰ ਦੇ ਨਾਲ ਹੀ ਹੈ, ਕਿਉਂਕਿ ਇਹਨਾਂ ਦੇ ਇਹਨਾਂ ਦੇ ਸਦਕਾ ਹੀ ਸਾਰਾ ਕੁਝ ਹੁੰਦਾ। ਜਿੰਨੇ ਸਾਡੇ ਪਾਰਟਨਰਸ ਨੇ ਜੋ ਸਾਡੀ ਫਾਈਨੈਂਸ਼ੀਅਲੀ ਵੀ, ਸਾਡੀ ਮੈਨ ਪਾਵਰ ਦੇ ਤੌਰ ਤੇ ਵੀ ਔਰ ਸਾਡੀ ਸਪਿਰਚੁਅਲੀ ਵੀ ਹੈਲਪ ਕਰਦੇ ਆ, ਉਹਨਾਂ ਸਾਰਿਆਂ ਦਾ ਧੰਨਵਾਦੀ ਹਾਂ। ਸੋ ਬਹੁਤ ਵਧੀਆ ਜਾਗਰਣ ਸੰਪੂਰਨ ਹੋ ਗਿਆ ਜੀ। ਔਰ ਮੈਂ ਚਾਹੁੰਦਾ ਤੁਸੀਂ ਸਾਰੇ ਜਾਣੇ ਹਰ ਸਾਲ ਐਦਾਂ ਹੀ ਹਾਜ਼ਰੀ ਲਾਉਂਦੇ ਰਹੋ ਔਰ ਭਗਤੋ ਜਿੰਨੇ ਤੁਸੀਂ ਆਉਂਦੇ ਹੋ, ਐਦਾਂ ਹੀ ਮੇਰੇ ਫਾਦਰ ਸਾਹਿਬ ਦੀਆਂ ਭੇਟਾਂ ਆ ਕੇ ਗਾਉਂਦੇ ਰਹੋ, ਗੁਣਗਾਨ ਕਰਦੇ ਰਹੋ ਔਰ ਜਾਗਰਣ ਦਾ ਆਨੰਦ ਮਾਣਦੇ ਰਹੋ। ਭਾਜੀ ਨੇ ਗੱਲਾਂ ਕਹੀਆਂ,
ਇੱਦਾਂ ਲੱਗਦਾ ਵੀ ਉਹ ਇੱਥੇ ਹੀ ਸੰਗਤ ਦੇ ਰੂਪ 'ਚ ਘੁੰਮ ਰਹੇ ਨੇ ਤੇ ਉਹਨਾਂ ਨੇ ਸ਼ੁਰੂਆਤ ਕੀਤੀ ਸੀ।
ਜਿੰਨੀਆਂ ਵੀ ਇਹਨਾਂ ਨੇ ਮੇਰੀਆਂ ਕਿਤੇ ਤਾਰੀਫਾਂ ਕੀਤੀਆਂ, ਤੁਹਾਨੂੰ ਪਤਾ ਮੈਂ ਉਹਦਾ ਹਜ਼ਾਰਵਾਂ ਹਿੱਸਾ ਵੀ ਨਹੀਂ।
ਮਾਂ ਭਗਵਤੀ ਆਪੇ ਕਰਾਉਣ ਵਾਲੀ, ਅਸੀਂ ਤਾਂ ਸੇਵਾਦਾਰ ਆ ਨਾ।
ਜੇ ਮਾਂ-ਬਾਪ ਦੀ ਸੇਵਾ ਦੀ ਗੱਲ ਹੈ, ਜੇ ਬਾਪ ਦਾ ਨਾਮ ਉੱਚਾ ਕਰਨ ਦੀ ਗੱਲ ਹੈ, ਤਾਂ ਗੌਤਮ ਜਲੰਧਰੀ ਜੀ ਨਾਲੋਂ ਕੋਈ ਉੱਚਾ ਇਹ ਕਰ ਨਹੀਂ ਸਕਦਾ।
ਬਾਕੀ ਸਾਰਾ ਸ਼ਹਿਰ ਜਿਹੜਾ ਹੈਗਾ ਇੰਨਾ ਸਹਿਯੋਗ ਦਿੰਦੇ ਨੇ ਸਾਰੇ, ਇੰਨਾ ਪਿਆਰ, ਸਰਦੂਲ ਜੀ ਨੂੰ ਇੰਨਾ ਪਿਆਰ ਕਰਦੇ ਨੇ।
ਜੋ ਇਹਨਾਂ ਨੇ ਆਪਣੇ ਫਾਦਰ ਸਾਹਿਬ ਜਨਾਬ ਕੋਮਲ ਜਲੰਧਰੀ ਜੀ ਦਾ ਨਾਮ ਉੱਚਾ ਕੀਤਾ, ਜਿੰਨੀਆਂ ਭੇਟਾਂ ਉਹਨਾਂ ਨੇ ਮਾਤਾ ਰਾਣੀ ਦੇ ਚਰਨਾਂ ਦੇ ਵਿੱਚ ਆਪਣੀ ਭੇਟ ਕੀਤੀਆਂ, ਮਾਤਾ ਰਾਣੀ ਦੇ ਚਰਨਾਂ ਦੇ ਵਿੱਚ ਇੱਕ ਇੱਕ ਬੋਲ ਉਹਨਾਂ ਦੇ ਚਰਨਾਂ 'ਚ ਲੀਨ ਹੋ ਕੇ ਲਿਖਿਆ, ਉਹਨਾਂ ਇੰਨੇ ਖੂਬਸੂਰਤ ਤਰੀਕੇ ਨਾਲ, ਇੰਨੇ ਬਹੁਤ ਹੀ ਮਿੱਠੇ ਤਰੀਕੇ ਨਾਲ, ਬੜੇ ਪੋਲਾਈਟ ਤਰੀਕੇ ਨਾਲ ਤੁਸੀਂ ਏਦਾਂ ਮਾਤਾ ਰਾਣੀ ਦੇ ਭਗਤਾਂ ਨੂੰ ਉਹ ਭੇਟਾਂ ਗਾ ਗਾ ਕੇ ਉਹਨਾਂ ਦੇ ਚਰਨਾਂ ਤੋਂ ਜੋੜਦੇ ਹੋ।
ਇਸ ਤੋਂ ਵੱਡੀ ਹੋਰ ਕੀ ਹੋ ਸਕਦੀ ਹੈ ਪ੍ਰਾਪਤੀ ਜ਼ਿੰਦਗੀ 'ਚ ਨਾ। ਔਰ ਮਾਂ ਨੇ ਆਪਣੇ ਚਰਨਾਂ ਦੇ ਨਾਲ ਲਾਇਆ ਹੋਇਆ ਹੈ, ਸੇਵਾ ਲੈਂਦੀ ਹੈ ਮਾਂ। ਇਹ ਮਾਂ ਦਾ ਫੰਕਸ਼ਨ ਆ, ਮਾਂ ਦਾ ਹੀ ਆ ਤੇ ਮਾਂ ਆਪੇ ਹੀ ਕਰਾਉਂਦੀ ਆ ਤੇ ਸਾਰਿਆਂ ਨੂੰ ਜੋੜ ਲੈਂਦੀ ਆ। ਸਾਲ ਬਾਅਦ ਜਿੰਨੇ ਵੀ ਸਾਰੇ ਸ਼ਹਿਰ ਵਾਲੇ, ਸ਼ਹਿਰ ਦਾ ਇਲਾਕਾ ਆਸਾ ਪਾਸਾ, ਹੋਰ ਦੂਰੋਂ ਦੁਰਾਡੇ ਤੋਂ ਆਉਂਦੇ ਆ ਲੋਕ, ਮਾਂ ਸਾਰਿਆਂ ਨੂੰ ਇਕੱਠੇ ਕਰ ਲੈਂਦੀ ਆ ਹਰ ਸਾਲ ਹਨਾ, ਤੇ ਆਪਣੇ ਚਰਨਾਂ 'ਚ ਬਿਠਾ ਕੇ ਆਪਣਾ ਗੁਣਗਾਨ ਕਰਵਾਉਂਦੀ ਆ ਤੇ ਅਪ- ਆਨੰਦ ਦੀ ਅਵਸਥਾ ਹੋ ਜਾਂਦੀ ਆ, ਕਿਉਂਕਿ ਪੂਰਾ ਸਾਲ ਹਰ ਕੋਈ ਆਪਣੀ ਰੋਜ਼ੀ ਰੋਟੀ ਲਈ ਕਿਤੇ ਨਾ ਕਿਤੇ ਬਿਜ਼ੀ ਰਹਿੰਦਾ ਹੈ, ਪਰ ਜਦੋਂ ਮਾਂ ਦਾ ਜਾਗਰਣ ਹੁੰਦਾ ਹੈ ਫਿਰ ਸਾਰੇ ਇਕੱਠੇ ਹੁੰਦੇ, ਸਭ ਨੂੰ ਉਡੀਕ ਹੁੰਦੀ ਹੈ ਇਸ ਜਾਗਰਣ ਦੀ।
ਗੌਤਮ ਭਾਜੀ, ਅਸੀਂ ਹਾਲੇ ਬਹੁਤ ਛੋਟੇ ਹਾਂ, ਤੁਸੀਂ ਬਹੁਤ ਬਹੁਤ ਚਿਰਾਂ ਤੋਂ ਇਸ ਇਸ ਦਰਬਾਰ ਦੀ ਸੇਵਾ ਕਰ ਰਹੇ ਹੋ। ਮੈਂ ਕਹਿੰਦਾ ਬਲਕਿ ਸਾਨੂੰ ਤੁਹਾਡੇ ਤੋਂ ਸਿੱਖਣ ਦੀ ਜ਼ਰੂਰਤ ਹੈ। ਇੱਕ ਵਾਰੀ ਜੇ ਤੁਹਾਨੂੰ ਆਨੰਦ ਆ ਰਿਹਾ, ਗੌਤਮ ਭਾਈ ਜੀ ਦੇ ਨਾਮ ਤੇ ਜ਼ੋਰਦਾਰ ਤਾੜੀਆਂ ਮਾਰੋ ਇੱਕ ਵਾਰ। ਗੌਤਮ ਭਾਜੀ ਮੇਰਾ ਵੱਡਾ ਜੀ ਹੈ, ਇਹਨਾਂ ਨੇ ਮੈਨੂੰ ਇੰਨੇ ਕੁ ਜਿਹੇ ਮੁੰਡੇ ਨੂੰ ਦੇਖਿਆ, ਹੁਣ ਕਹਿੰਦੇ ਕਿੰਨਾ ਜੈਂਟ ਹੋ ਗਿਆ ਮੈਂ, ਪਰ ਮੈਂ ਇਹਨਾਂ ਵਾਸਤੇ ਅੱਜ ਵੀ ਉਹੀ ਅਲਾਪ ਹੈ ਔਰ ਸਾਰੀ ਉਮਰ ਰਹੂੰਗਾ।
ਪਰ ਜਦੋਂ ਸਾਰੇ ਇਕੱਠੇ ਹੁੰਦੇ ਆ, ਇੱਥੇ ਬਹਿੰਦੇ ਨੇ ਆ ਕੇ ਮਾਂ ਦੇ ਚਰਨਾਂ 'ਚ ਗੁਣਗਾਨ ਹੁੰਦਾ ਹੈ, ਤਾਂ ਆਨੰਦ ਹੀ ਕੁਝ ਹੋਰ ਹੋ ਜਾਂਦਾ, ਪੂਰੇ ਸਾਲ ਦੀ ਥਕਾਵਟ ਲਹਿ ਜਾਂਦੀ ਆ।
ਮੈਂ ਤੁਹਾਡੇ ਵਾਸਤੇ, ਤੁਹਾਨੂੰ ਪਤਾ, ਅਲਾਪ ਸਿਕੰਦਰ ਕਦੇ ਨਹੀਂ ਬਣ ਸਕਦਾ, ਮੈਂ ਤੁਹਾਡੇ ਵਾਸਤੇ ਸਦਾ ਤੁਹਾਡਾ ਅਲਾਪੀ ਹੀ ਰਹਿਣਾ।
ਔਰ ਉਸ ਮਾਂ ਭਗਵਤੀ ਦੇ ਨਾਲ ਜਿਹੜਾ ਕਨੈਕਸ਼ਨ ਬਣਦਾ ਹੈ, ਫਿਰ ਅਸੀਂ ਭੁੱਲਾਂ ਵੀ ਬਖਸ਼ਾਉਂਦੇ ਆ।
ਇੱਕ ਵਾਰੀ ਜ਼ੋਰਦਾਰ ਤਾੜੀਆਂ ਸਾਡੇ ਕੋਮਲ ਜਲੰਧਰੀ ਜੀ ਦੇ ਨਾਮ ਤੇ ਹੋਣੀਆਂ ਚਾਹੀਦੀਆਂ ਨੇ।
ਮੈਨੂੰ ਤਾਂ ਇੱਦਾਂ ਸੀਗਾ ਕਿ ਕਈ ਜਦੋਂ ਅਸੀਂ ਬਾਹਰ ਜਾਈਦਾ ਨਾ, ਕਈ ਲੋਕ ਮਿਲਦੇ ਆ, ਕਹਿੰਦੇ ਜੀ ਤੁਹਾਨੂੰ ਨਹੀਂ ਪਤਾ ਲੱਗਦਾ, ਅਸੀਂ ਬਹੁਤ ਦੂਰੋਂ ਦੂਰੋਂ ਆ ਕੇ ਤੁਹਾਡੇ ਜਾਗਰਣ 'ਚ, ਕਹਿੰਦੇ ਅਸੀਂ ਸੁੱਖਾਂ ਸੁੱਖਦੇ ਆ, ਸਾਡੀ ਸੁੱਖ ਪੂਰੀ ਹੋ ਜਾਂਦੀ ਆ।
ਅਸੀਂ ਸਾਰਿਆਂ ਨੇ ਉਹਨਾਂ ਦੀਆਂ ਭੇਟਾਂ ਸੁਣੀਆਂ ਬਚਪਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਏਦਾਂ ਦੇ ਖੂਬਸੂਰਤ ਕਲਾਕਾਰਾਂ ਦੀਆਂ ਭੇਟਾਂ ਅਸੀਂ ਸੁਣੀਆਂ ਨੇ। ਸਾਡੇ ਸਦਭਾਗ ਨੇ ਸਾਡੇ ਜਗਰਾਤੇ ਨੂੰ ਮਾਤਾ ਰਾਣੀ ਦੀ ਕਿਰਪਾ ਨਾਲ ਚਾਰ ਚੰਨ ਲੱਗੇ ਨੇ, ਭਾਗ ਲੱਗੇ ਨੇ ਕਿ ਗੌਤਮ ਜਲੰਧਰੀ ਜੀ ਆਪਣੇ ਪੂਰੇ ਮਿਊਜ਼ੀਕਲ ਪਰਿਵਾਰ ਦੇ ਨਾਲ ਆਏ ਨੇ।
ਕਹਿੰਦੇ ਫਿਰ ਅਸੀਂ ਚੌਂਕੀ ਭਰਨ ਆਉਂਦੇ ਆ, ਤੇ ਕਹਿੰਦੇ ਤੁਹਾਨੂੰ ਨਹੀਂ ਇਸ ਗੱਲ ਦਾ ਪਤਾ।
So thank you so much, ਤੁਸੀਂ ਇੰਨਾ ਮਾਣ ਕੀਤਾ ਭਾਜੀ, ਔਰ ਐਦਾਂ ਹੀ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਖੂਬਸੂਰਤ ਤਰੀਕੇ ਨਾਲ ਮਾਤਾ ਰਾਣੀ ਦਾ ਗੁਣਗਾਨ ਕਰਦੇ ਰਹੋ।
ਮੈਂ ਕਿਹਾ ਦੇਖੋ, ਮਾਂ ਦਾ ਤਾਂ ਜਿੱਥੇ ਵੀ ਜਾਗਰਣ ਆ ਮਾਂ ਉੱਥੇ ਹੈਗੀ ਆ, ਪਰ ਮੈਂ ਕਿਹਾ ਤੁਸੀਂ ਪਿਆਰ ਕਰਦੇ ਹੋ ਕਿ ਇੱਥੇ ਆਉਂਦੇ ਨੇ ਲੋਕ, ਜਿਹੜੇ ਵੀ ਆਉਂਦੇ ਆ, ਜਿੰਨੀ ਵੀ ਸੰਗਤ ਆਉਂਦੀ ਆ, ਸਾਰੀ ਜੁੜੀ ਹੋਈ ਆ ਮਾਂ ਭਗਵਤੀ ਦੇ ਨਾਲ।
ਸਾਨੂੰ ਸਾਰਿਆਂ ਨੂੰ ਮਾਤਾ ਰਾਣੀ ਦੇ ਭਗਤਾਂ ਨਾਲ ਬੰਦ ਬੋਲ ਸੱਚੇ ਦਰਬਾਰ ਕੀ।
ਸਭ ਤੋਂ ਪਹਿਲਾਂ ਤੇ ਇਹ ਕਿ ਏਕਤਾ ਵੈਲਫੇਅਰ ਕਲੱਬ ਨੂੰ, ਜਨਾਬ ਉਸਤਾਦ ਸਰਦੂਲ ਸਿਕੰਦਰ ਜੀ ਨੂੰ ਕੋਟਨ ਕੋਟ ਨਮਨ ਹੈ, ਸਾਰੇ ਖੰਨੇ ਨੂੰ ਨਮਨ ਹੈ, ਆਈ ਹੋਈ ਸੰਗਤ ਨੂੰ ਨਮਨ ਹੈ, ਤੁਹਾਡੇ ਸਾਰੇ ਮੀਡੀਆ ਨੂੰ ਬਹੁਤ ਮਨ ਨਮਨ ਹੈ।
कि माँ की खिदमत नेक औलाद को फर्श से अर्श पहुंचा दे, माँ के दिल की एक दुआ सोई तकदीर जगा दे। अरे सपने में भी कभी अपनी माँ को मत रुलाना, लोग
ਉਹਦੇ ਨਾਲ ਨਾਲ ਜਿਹੜੀ ਗੱਲ ਖੁਸ਼ੀ ਦੀ ਹੈ ਨਾ ਜੀ, ਰਾਤੀ ਨੀਂਦ ਨਹੀਂ ਆਈ, ਇਹ ਰਾਤ ਨੀਂਦ ਨਹੀਂ ਆਈ।
सपने में भी कभी अपनी माँ को मत रुलाना, क्योंकि माँ की आंख का एक आंसू रोना चमक
ਅਸੀਂ ਰਾਤ ਵੀ ਹੁਸ਼ਿਆਰਪੁਰ ਸੀ, ਜਾਗਰਣ ਤੋਂ ਬਾਅਦ ਸੋ ਨਹੀਂ ਸਕੇ। ਮੈਨੂੰ ਚਾਅ, ਮੇਰੇ ਪਰਿਵਾਰ ਨੂੰ ਇੰਨਾ ਚਾਅ ਹੈ, ਮੇਰੇ ਮੰਮੀ ਜੀ ਪੁੱਛ ਰਹੇ ਵਾਰ-ਵਾਰ ਕਦੋਂ ਤੁਸੀਂ ਪਹੁੰਚਣਾ, ਕਦੋਂ ਗਾਉਣਾ।
ਕਿੰਨਾ ਦਰਦ ਹੈ।
ਇਹ ਉਹ ਜਾਗਰਣ ਹੈ ਜਿਹਦੇ ਲਈ ਹਰ ਕਲਾਕਾਰ ਤਰਸਦਾ ਹੈ, ਜਿਹਦੇ ਲਈ ਹਰ ਕਲਾਕਾਰ ਇਹ ਅਰਦਾਸ ਕਰਦਾ ਹੈ ਕਿ ਸਾਡੀ ਇੱਕ ਹਾਜ਼ਰੀ ਇੱਥੇ ਲੱਗ ਜਾਏ।
ਇੱਕ ਮਾਂ ਹੀ ਹੈ ਜਿਹੜੀ ਨੌ ਮਹੀਨੇ ਸਾਨੂੰ ਕੁੱਖ ਦੇ ਵਿੱਚ ਰੱਖ ਕੇ ਇੱਕ ਇੱਕ ਬੂੰਦ ਦੇ ਕੇ ਆਹ ਸਰਬੂਤ ਬਣਾ ਕੇ ਤੇ ਦੁਨੀਆ ਦੇਖਣ ਦੇ ਵਿੱਚ ਵਜਾਓ ਇੱਕ ਵਾਰੀ ਆਪਣੇ ਆਪਣੇ ਮਾਂ-ਬਾਪ ਦੇ ਲਈ ਤਾਲੀਆਂ, ਖੁੱਲ ਕੇ ਤਾਲੀਆਂ।
ਮੇਰੇ ਜਿਹੇ ਨਿਕੰਮੇ ਨੂੰ ਏਕਤਾ ਵੈਲਫੇਅਰ ਕਲੱਬ ਨੇ ਯਾਦ ਕੀਤਾ, ਸਰਦੂਲ ਉਸਤਾਦ ਸਰਦੂਲ ਸਿਕੰਦਰ ਜੀ ਦੇ ਪਰਿਵਾਰ ਨੇ ਯਾਦ ਕੀਤਾ, ਅਲਾਪ ਸਿਕੰਦਰ ਜੀ, ਸਾਰੰਗ ਸਿਕੰਦਰ ਜੀ, ਮਾਤਾ ਜੀ ਅਮਰ ਨੂਰੀ ਜੀ, ਉਹਨਾਂ ਦਾ ਆਸ਼ੀਰਵਾਦ ਮਿਲਿਆ, ਸਾਰੀ ਸੰਗਤ ਦਾ ਪਿਆਰ ਮਿਲਿਆ।
ਅੱਜ ਦਾ ਸੰਸਾਰ ਜ਼ਾਤਾਂ ਪਾਤਾਂ ਦੇ ਵਿੱਚ ਫਸ ਗਿਆ, ਪਰ
ਮੈਂ ਰਿਣੀ, ਮੈਂ ਵਡਭਾਗੀ, ਮੇਰਾ ਪਰਿਵਾਰ ਵਡਭਾਗੀ, ਮੈਂ ਇੰਨਾ ਰਿਣੀ ਅੱਜ।
ਸਾਨੂੰ ਇੱਕ ਸੁਨੇਹਾ, ਉਹ ਐਵੇਂ ਥੋੜੀ ਜੋਤਿਰਲਿੰਗ ਬਣ ਗਏ, ਇਹ ਬਾਰਾਂ ਜੋਤਿਰਲਿੰਗਾਂ ਦੇ ਵਿੱਚੋਂ ਇਹ ਵੀ ਅਵਤਾਰ ਹੈ।
ਜਿਹੜਾ ਪਹਿਲਾ ਭਜਨ ਮਾਂ ਨੇ ਮੇਰੇ ਕੋਲੋਂ ਇੱਥੇ ਗਵਾਇਆ, ਉਹ ਭਜਨ ਇਹੀ ਸੀ, ਮੇਰੇ ਅੰਦਰ ਜੋਤ ਜਗਾ। ਉਹਦੇ ਵਿੱਚ ਮੈਂ ਇਹ ਗੱਲ ਕਹੀ ਇਸ ਜਾਗਰਣ 'ਚ ਕਿ ਜਿਸ ਬੰਦੇ ਦੇ ਅੰਦਰ ਜੋਤ ਨਹੀਂ ਜਗੀ ਹੋਈ, ਚਾਨਣ ਨਹੀਂ ਹੈ, ਪ੍ਰਕਾਸ਼ ਨਹੀਂ ਹੈ, ਉਹਦੀ ਨਿਸ਼ਾਨੀ ਇਹ ਹੈ, ਉਹ ਮੰਦਰ ਹੋਰ ਕਹੇਗਾ, ਗੁਰਦੁਆਰਾ ਹੋਰ ਕਹੇਗਾ, ਜ਼ਾਤਾਂ ਪਾਤਾਂ ਦੀ ਗੱਲ ਕਰੇਗਾ, ਮਜ਼ਹਬਾਂ ਦੀ ਗੱਲ ਕਰੇਗਾ, ਊਚ ਨੀਚ ਦੀ ਗੱਲ ਕਰੇਗਾ।
ਕਿਉਂਕਿ ਅੱਜ ਉਹਨਾਂ ਬੇਜ਼ੁਬਾਨਾਂ ਤੇ ਦੇਖੋ ਗਊ ਹੱਤਿਆ ਹੋ ਰਹੀ ਹੈ, ਸ਼ਵਾਨਾਂ ਤੇ ਅਤਿਆਚਾਰ ਹੋ ਰਿਹਾ, ਬਹੁਤ ਸਾਰੇ ਮਾਸੂਮ ਬੇਜ਼ੁਬਾਨ ਪਸ਼ੂ ਪੰਛੀ ਜਿਨ੍ਹਾਂ ਨੂੰ ਲੋਕ ਮਾਰ ਮਾਰ ਕੇ ਆਪਣੀ ਗੁਜ਼ਾਰੀ ਕਰੀ ਜਾ ਰਹੇ।
ਤੇ ਜਿਹਦੇ ਅੰਦਰ ਜੋਤ ਜਗ ਜਾਂਦੀ ਏ, ਚਾਨਣ ਹੋ ਜਾਂਦਾ ਏ, ਉਹ ਹਰ ਜਗ੍ਹਾ ਨਤਮਸਤਕ ਹੋ ਜਾਂਦਾ ਏ, ਹਰ ਬੰਦੇ 'ਚ ਰੱਬ ਨੂੰ, ਮਾਤਾ ਰਾਣੀ ਨੂੰ ਵੇਖਦਾ।
ਮਤ ਭੁੱਲਣਾ, ਜੈਸਾ ਕਰੋਗੇ ਆਪਣਾ ਸਮਾਂ ਵੀ ਆਇਆ ਕਰੇਗਾ।
ਅੱਜ ਤੁਸੀਂ ਇਹ ਜਾਗਰਣ 'ਚ ਦੇਖੋ ਕਿੰਨੇ ਸਿੱਖ ਭਾਈਚਾਰਾ ਪਹੁੰਚਿਆ, ਕਿੰਨੇ ਅਮੀਰ ਗਰੀਬ ਦਾ ਕੋਈ ਰੋਲਾ ਹੀ ਨਹੀਂ ਸੀ।
ਇਹ ਹਕੀਕਤ ਹੈ कि क्या बनाने आए थे और क्या बना बैठे, क्या बना बैठे।
ਹਰ ਧਰਮ ਦੇ ਲੋਕ, ਹਰ ਵਰਗ ਦੇ ਲੋਕ, ਹਰ ਉਮਰ ਦੇ ਲੋਕ ਪਹੁੰਚੇ, ਸਭ ਨੇ ਆਨੰਦ ਲਿਆ, ਕੀਰਤਨ ਕੀਤਾ।
अरे कहीं मंदिर और कहीं मस्जिद बना बैठे।
ਕੀ ਪਤਾ ਮਹਾਮਾਈ ਕਿਹਨੂੰ ਮਿਲੀ ਹੈ, ਕਿਹਨੂੰ ਦਰਸ਼ਨ ਮਿਲਿਆ, ਕਿਹਨੂੰ।
हमसे तो अच्छी है जात उन परिंदों की, हमसे तो अच्छी है जात उन परिंदों की।
ਇਸ ਕਰਕੇ ਜੋ ਆਵੇ ਸੋ ਰਾਜੀ ਜਾਵੇ।
ਇੱਕੋ ਹੀ ਹੈ ਉਹ, ਬਸ ਇੱਥੇ ਜਾ ਕੇ ਮਸਲੇ ਹੱਲ ਹੁੰਦੇ ਨੇ।
ਉਹ ਉਹ ਮੈਂ ਪੌਣਾ ਹਰੀ ਬਾਬਾ ਜੀ ਦਾ ਨਾਂ ਲੈ ਰਿਹਾ ਸੀ, ਉਹ ਲਗਾਤਾਰ ਲੈ ਰਿਹਾ ਸੀ ਕਿ ਪੌਣਾ ਹਰੀ ਦੁੱਧਾ ਧਾਰੀ, ਸਿੰਘੀਆਂ ਵਾਲਾ, ਚਿਮਟੇ ਵਾਲਾ, ਮੋਰਾਂ ਵਾਲਾ, ਖੜਾਵਾਂ ਵਾਲਾ, ਪਊਆਂ ਵਾਲਾ, ਜਟਾਵਾਂ ਵਾਲਾ, ਧੂਣੇ ਵਾਲਾ, ਲੱਸੀਆਂ ਵਾਲਾ, ਰੋਟੀਆਂ ਵਾਲਾ, ਗਵਾ ਦਾ ਵਾਸੀ, ਰਤਨੋਂ ਦਾ ਬੱਲੀ, ਸਭ ਦਾ ਬਾਬਾ।
ਹੁਣ ਜਿਨ੍ਹਾਂ ਦਾ ਸਾਡੇ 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 ਸੋਹਣ ਸਿੰਘ ਭਾਜੀ ਵੱਲੋਂ ਬਹੁਤ ਸਾਰੀਆਂ ਦੁਆਵਾਂ ਆਈਆਂ ਯੂਪੀ ਤੋਂ।
ਕਹਿ ਦਿਓ ਜੈ ਬਾਬੇ ਦੀ। ਉਹ ਜਲਦੀ ਕਹਿ ਦਿਆ ਕਰੋ, ਕਦੀ ਕਦੀ ਸਾਹ ਨਹੀਂ ਮੁੜਦੇ। ਭਾਜੀ।